ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਨੇੜੇ ਇਹਦੇ ਬਲਾਸਪੁਰ ਪਿੰਡ ਹੈ, ਇਹ ਤੋਂ ਇਲਾਵਾ ਭਾਗੀ ਕੇ ਇੱਥੋਂ ਨੇੜੇ ਰਹਿ ਜਾਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਜਦੋਂ ਤੋਂ ਚੈਨਲ ਚੱਲਿਆ ਉਦੋਂ ਤੋਂ ਵੀਡੀਓ ਬਣਾ ਰਹੇ ਆ, ਕਿਉਂਕਿ ਬਾਈ ਵਪਾਰ ਦਾ ਕੰਮ ਕਰਦੇ ਆ। ਗਾਵਾਂ ਹੁੰਦੀਆਂ ਇੱਥੇ ਮੋਸਟਲੀ ਵਿਕਰੀ ਵਾਲੀਆਂ, ਤੇ ਅੱਜ ਦੋ ਗਾਵਾਂ ਤੁਸੀਂ ਦੋ ਵਹਿੜਾਂ ਇਸ ਸਾਈਡ ਤੇ ਦੇਖੋ ਤੇ ਤੀਜੇ ਨੰਬਰ ਤੇ ਪਰਲੇ ਪਾਸੇ ਵਹਿੜ ਖੜੀ ਹੈ। ਸੋ ਟੋਟਲ ਨਗ ਤਿੰਨ ਦਿਖਾਊਂਗਾ। ਜਿਹੜੀਆਂ ਪਹਿਲੀਆਂ ਦੋਨੇ ਆ, ਜਿਵੇਂ ਕਿਸੇ ਵੀਰ ਨੇ ਚੰਗੀ ਪੇਮੈਂਟ ਲਾਉਣੀ ਹੈ ਤਾਂ ਇਹਨਾਂ ਦੋਵਾਂ ਦੇ ਨਾਲ ਹੀ ਬੱਚੇ ਵੀ ਵੱਛੀਆਂ ਤੇ ਦੋਨਾਂ ਦੇ ਰੰਗ ਵੀ ਤੁਸੀਂ ਦੇਖ ਲਓ, ਵੱਛੀਆਂ ਵੀ ਇਹਨਾਂ ਦੀਆਂ ਸੋਹਣੀਆਂ। ਸੋ ਆਪਾਂ ਤਿੰਨ ਨਗ ਅੱਜ ਦੀ ਇਸ ਵੀਡੀਓ 'ਚ ਦਿਖਾਉਣ ਲੱਗੇ ਆ ਤੁਹਾਨੂੰ। ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹੜਾ ਵੀ ਨਗ ਇਹਨਾਂ 'ਚੋਂ ਆ ਗਿਆ ਉਹਦੀ ਤਸੱਲੀ ਫੁੱਲ ਕਰਨੀ ਹੈ, ਤੁਸੀਂ ਆਪਦੀ ਸਮਝ ਨਾਲ ਖਰੀਦਿਓ। ਆਓ ਡਿਟੇਲ ਪੁੱਛੀਏ। ਪਹਿਲੇ ਨੰਬਰ ਤੇ ਦੋਸਤੋ ਇਹ red and white H F ਖੜੀ ਹੈ, ਇਹ ਤੋਂ ਸ਼ੁਰੂਆਤ ਕਰਾਂਗੇ। ਉਸ ਤੋਂ ਬਾਅਦ ਚ ਡੱਬੀ ਵੈੜ ਜਿਹੜੀ ਬਲੈਕ ਐਂਡ ਵਾਈਟ ਆ ਉਹ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ। ਜਸਕਰਨ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਬਾਈ।
ਜਸਕਰਨ, ਤਿੰਨ ਗਾਵਾਂ ਤਿੰਨ ਵੈੜਾਂ ਦਿਖਾ ਰਹੇ ਹਾਂ ਅੱਜ।
ਹਾਂ ਬਾਈ, ਤਿੰਨ ਗਾਵਾਂ ਦਿਖਾ ਰਹੇ ਆ, ਦੋ ਤਿੰਨ ਗਾਵਾਂ ਕੱਚੀਆਂ ਹੈਗੀਆਂ ਆਪਣੇ ਕੋਲ ਹੋਰ।
ਠੀਕ ਹੈ, ਓਕੇ। ਜਿਹੜੀ ਪਹਿਲੇ ਨੰਬਰ ਤੇ ਆ ਬਾਈ, ਕਿੰਨਵਾਂ ਸੂਆ?
ਹਾਂ ਬਾਈ ਜਗਜੀਤ, ਪਲੂਣ ਵੱਛੀ ਸੂਈ ਆ ਬਾਈ ਇਹ ਕੱਲ ਸੁਬਾਹ।
ਕੱਲ ਸੁਬਾਹ ਪਹਿਲਾ ਸੂਆ, ਬੱਚਾ ਵੱਛੀ ਦਿੱਤੀ ਹੈ।
ਹਾਂ, ਕੱਲ ਸੁਬਾਹ ਪਹਿਲਾ ਸੂਆ ਸੂਈ, ਵੱਛੀ ਦਿੱਤੀ ਆ ਬਾਈ।
ਡਿਮਾਂਡ ਕੀ ਰਹਿਣੀ ਹੈ ਜਸਕਰਨ?
ਡਿਮਾਂਡ ਬਾਈ ਡੇਢ ਲੱਖ ਰੁਪਈਆ ਜਗਜੀਤ ਦਾ।
ਅੱਛਾ, ਅੰਦਾਜ਼ਾ ਮੋਟਾ ਜਿਹਾ ਜੇ ਚੰਗੀ ਕੋਈ ਸੇਵਾ ਕਰੂਗਾ ਵੀਰ ਕਿੰਨਾ ਕੁ ਦੁੱਧ ਚੋਲੂਗਾ?
ਤੀਹ ਕਿਲੋ ਦੁੱਧ ਦਊਗੀ ਵੀਰੇ ਵੱਛੀ ਪੱਕਾ, ਵੀਹ ਕਿਲੋ ਬੋਲੀ ਚੋਲੇ ਕੋਈ ਵੀ ਮਰਜੀ।
ਠੀਕ ਹੈ, ਤੋਰ ਦਈਏ। ਠੀਕ ਹੈ, ਤੋਰੀ।
ਹਾਂ, ਖਰਾ ਤੀਹ ਕਿਲੋ ਦੁੱਧ ਦਊ,
ਦੋਸਤੋ ਸੂਈ ਕੱਲ ਹੀ ਹੈ, ਤੀਹ ਕਿਲੋ ਵਾਂਗੂ ਬਾਈ ਕਹਿੰਦਾ ਵੀ ਦੁੱਧ ਪਾਊ। ਖੈਰ ਦੁੱਧ ਤੁਹਾਡੀ ਸੇਵਾ ਦਾ ਸੰਭਾਲ ਦਾ ਹੈ।
ਕਿਉਂਕਿ ਜਗਜੀਤ ਖਾਣ ਪੀਣ ਨੂੰ ਬਾਹਲੀ ਜ਼ਿਆਦਾ ਖੁੱਲੀ ਆ ਬਾਈ ਬੈੜ।
ਅੱਛਾ, ਡੇਢ ਲੱਖ ਰੁਪਇਆ ਡਿਮਾਂਡ ਹੈ।
ਹਾਂ,
ਬੜਾ ਸੋਹਣਾ ਰੰਗ, ਤੋਰ ਦੇ ਬਾਈ, ਬਹੁਤ ਸੋਹਣਾ ਦੋਸਤੋ ਇਹਦਾ ਹਵਾਨਾ ਫਿਟਿੰਗ ਵਾਲਾ। ਉੱਤੋਂ ਤੁਸੀਂ ਦੇਖੋ ਮੁੱਢ ਦੇ ਨਾਲ ਅਟੈਚਮੈਂਟ ਇਹਦੇ ਹਵਾਨੇ ਦੀ। ਬੱਚਾ ਮੂਹਰੇ ਜਦੋਂ ਬੰਨ੍ਹ ਗਏ ਉਦੋਂ ਗਾਂ ਪਸਮ ਆਉਂਦੀ ਹੈ ਤੇ ਟਾਈਮ ਵੀ ਸਾਡਾ ਸ਼ਾਮ ਦਾ ਹੈ, ਸੋ ਉਸ ਕਰਕੇ ਪਸ਼ੂ ਪਸਮਾਚ ਹੋ ਜਾਂਦਾ।
ਆਦਾ ਹੁਣ
ਗਾਵਾਂ ਦੇ ਮਾਮਲੇ 'ਚ ਇਹ ਖਾਸ ਕਰਕੇ ਰਹਿੰਦਾ। ਤੁਸੀਂ ਇਹਦਾ ਰੰਗ ਰੂਪ ਦੇਖੋ, ਇਹਦਾ ਸਟਰਕਚਰ ਦੇਖੋ, ਵੱਖਰੀ ਜੀ ਲੱਗਦੀ ਹੈ ਦੋਸਤੋ ਤੇ ਬਹੁਤ ਸੋਹਣਾ ਇਹਦਾ ਢਾਂਚਾ ਹੈ। ਲਿਆ ਬਾਈ ਫੇਰ ਵਾਪਸ।
ਲੈ
ਬਰੀਕੀਆਂ ਚੰਗੀਆਂ ਵੈੜ ਦੇ ਵਿੱਚ, ਨਸਲ ਇਹਨੂੰ ਤੁਸੀਂ ਜਿਹੜੀ ਮਰਜ਼ੀ ਸਮਝ ਲਿਓ। ਮੈਂ
ਹੱਥੀਂ ਵੀ ਚਵਾਈ ਬਾਹਲੀ ਚੰਗੀ ਆ ਜਗਜੀਤ, ਜੇ ਕਿਸੇ ਦਾ ਸ਼ੌਂਕ ਹੋਇਆ ਵੀ ਹੱਥਾਂ ਨਾਲ ਚੋਣੀ ਆ, ਮੈਂ ਕਹਿੰਦਾ ਦੋ ਮਿੰਟਾਂ 'ਚ ਗਾਂ ਚੋ ਕੇ ਬਾਈ ਬੰਦਾ ਉੱਠ ਖੜੂ।
ਹੂੰ ਠੀਕ ਹੈ, ਚਵਾਈ ਪੋਲੀ ਹੈ ਦੋਸਤੋ।
ਦੇਖੀ ਪੁੱਤ,
ਜਿਸ ਕਾਰਨ ਉਹ ਬੋਰਡ ਵਾਲ ਨੂੰ ਲੰਬੀ ਜਾਣ ਦੇ ਬਾਈ।
ਲੈ ਬਾਈ ਲੈ।
ਇਹ ਤੋਂ ਇਲਾਵਾ ਦੋਸਤੋ ਹਜੇ ਹੋਰ ਵੀ ਗਾਵਾਂ ਘਰੇ ਹੈਗੀਆਂ, ਪਰ ਅੱਜ ਫੇਰ ਤੁਹਾਨੂੰ ਸਿਲੈਕਟਡ ਜੇ ਤਿੰਨ ਕੁ ਨਗ ਦਿਖਾ ਦਿੰਦੇ ਆ। ਇਹਦਾ ਰੇਟ ਰੱਖਿਆ ਬਾਈ ਨੇ ਡੇਢ ਲੱਖ ਰੁਪਇਆ। ਬਹੁਤ ਸੋਹਣਾ ਇਹਦਾ ਢਾਂਚਾ ਹੈ, ਹਵਾਨਾ ਇਹਦਾ ਫਿਟਿੰਗ ਵਾਲਾ ਹੈ, ਭਲੂਣ ਹਵਾਨੇ ਤੇ ਥੋੜੀ ਥੋੜੀ ਹੈ ਕਿਉਂਕਿ ਕੱਲ੍ਹ ਹੀ ਸੂਈ ਹੈ, ਵੈਸੇ ਥਣ ਇਹਦਾ ਹੱਥੀਂ ਚਵਾਈ ਵਾਲਾ। ਸੋ ਇਹ ਵੈੜ ਪਹਿਲੇ ਨੰਬਰ ਤੇ, ਤੇ ਵੱਛੀ ਇਹਦੇ ਨਾਲ ਹੈ।
ਦੂਜੇ ਨੰਬਰ ਤੇ ਵੀ ਜਿਹੜੀ ਗਾਂ ਦਿਖਾਊਂਗਾ, ਉਹਦੇ ਨਾਲ ਵੀ ਬੱਚਾ ਫੀਮੇਲ ਕਾਫ ਹੀ ਹੈ।
ਆ ਜਾ ਬੰਨੀ ਜਾ, ਆ ਜਾ
ਸੋ ਇਹ ਪਹਿਲੇ ਨੰਬਰ ਤੇ ਵੱਛੀ ਵਾਲੀ ਵੈੜ ਤੁਸੀਂ ਦੇਖੋ। ਜਸਕਰਨ, ਜਿਹੜੀ ਦੂਜੇ ਨੰਬਰ ਤੇ ਵੈੜ ਦਿਖਾਉਣੀ ਹੈ ਬਾਈ,
ਜਗਜੀਤ ਬਾਈ। ਇਹ ਵੱਛੀ ਪਰਸੋਂ ਦੀ ਸੂਈ ਹੋਈ ਆ ਸ਼ਾਮ ਦੀ ਬਾਈ, ਪਹਿਲਾ ਸੂਆ, ਦੰਦਾਂ 'ਚ ਵੱਛੀ ਆ, ਮਗਰ ਵੀ ਵੱਛੀ ਬਹੁਤ ਜ਼ਿਆਦਾ ਟੌਪ ਦੀ ਆ ਬਾਈ ਇਹਦੇ।
ਪਹਿਲਾ ਸੂਆ ਹੀ ਹੈ। ਹੂੰ, ਠੀਕ ਹੈ।
ਹਾਂ ਬਾਈ,
ਅੱਛਾ, ਪਰਸੋਂ ਦੀ ਸੂਈ ਥੱਲੇ ਕਿੰਨਾ ਕੁ ਬੌਲਾ ਹੋਊ?
ਪਰਸੋਂ ਸ਼ਾਮ ਦੀ ਸੂਈ ਹੋਈ ਆ ਬਾਈ, ਗਿਆਰਾਂ ਕਿਲੋ, ਦਸ ਕਿਲੋ, ਗਿਆਰਾਂ ਕਿਲੋ ਐਨ ਕੰਡੇ ਦੇ ਤੋਲਣਾ ਇੱਕ ਟਾਈਮ ਦੀ ਬੌਲੀ ਆ, ਬਾਈ ਤੇਈ ਕਿਲੋ ਬੌਲੀ ਹੋਊ ਇਹਦੇ ਕੋਲੇ।
ਹੂੰ, ਠੀਕ ਹੈ,
ਪਲੂਣ ਵੱਛੀ ਆ, ਤੀਹ ਕਿਲੋ ਦੁੱਧ ਪੱਕਾ ਗਰੰਟੀਦਾਰ ਦਊਗੀ।
ਠੀਕ ਹੈ।
ਚੰਗੇ ਸੀਮਨ ਦੀ ਆਪ ਆ, ਚੰਗਾ ਹੀ ਲੱਗਿਆ ਵਾ ਬਾਈ ਇਹਦੇ।
ਅੱਛਾ ਬਾਈ, ਡਿਮਾਂਡ ਕੀ ਰਹਿਣੀ ਹੈ?
ਡਿਮਾਂਡ ਬਾਈ ਜਗਜੀਤ ਇੱਕ ਲੱਖ ਤੇ ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ ਬਾਈ ਆਪਾਂ।
ਖੋਲੀ ਨੂੰ ਦੋਸਤੋ, ਬੱਚਾ ਵੱਛੀ ਨਾਲ, ਬਹੁਤ ਸੋਹਣੀ ਵੱਛੀ। ਤੁਸੀਂ ਇਹਦੀ ਵੱਛੀ ਵੀ ਦੇਖੋ ਇੱਕ ਵਾਰ ਤੇ ਇਹਨੂੰ ਵੈੜ ਨੂੰ ਵੀ ਤੁਸੀਂ ਦੇਖ ਲਿਓ। ਇਹ ਪਹਿਲਾ ਸੂਆ ਸੂਈ ਹੈ।
ਜਮਾ ਕੱਚੀਆਂ ਸੂਈਆਂ ਵੀਆਂ ਤਾਜ਼ੀਆਂ ਵੱਛੀਆਂ ਬਾਈ।
ਇੱਕ ਲੱਖ ਤੇ ਪੈਂਹਠ ਹਜ਼ਾਰ ਇਹਦਾ ਰੇਟ ਆ ਦੋਸਤੋ। ਜਿਹਨੇ ਵਾਈਟ ਬਲੈਕ ਇਹ ਐਚ ਐਫ ਖਰੀਦਣੀ ਹੈ ਤਾਂ ਤੁਸੀਂ ਤਾਂ ਵੀ ਕੰਟੈਕਟ ਕਰ ਲਿਓ। ਹਵਾਨਾ ਇਹਦਾ ਵੀ ਬਹੁਤ ਸੋਹਣਾ ਦੱਸੋ। ਇਹ ਪਰਸੋਂ ਦੀ ਸੂਈ ਹੈ, ਬਰੀਕ ਚੰਗੀ ਹੈ ਵੈੜ, ਇਹ ਵੀ ਦੁੱਧ ਸੋਹਣਾ ਦੇਊਗੀ। ਸੋ ਅੱਜ ਵੱਛੀਆਂ ਵਾਲੀਆਂ ਹੀ ਵੈੜਾਂ ਤੁਹਾਨੂੰ ਦਿਖਾਉਣੀਆਂ ਦੋਸਤੋ ਦੋਨੇ, ਜਿਹੜੀਆਂ ਪਹਿਲੇ ਦੋਵਾਂ ਨੰਬਰਾਂ ਤੇ ਵਧੀਆਂ ਸੀਗੀਆਂ, ਉਦੋਂ ਬਾਅਦ ਚ ਤੀਜੇ ਨੰਬਰ ਵਾਲੀ ਵੀ ਵਿਖਾਊਂਗਾ।
ਲੈ ਬਾਈ,
ਬਾਈ ਮੋੜੀ ਇੱਕ ਵਾਰ ਫੇਰ, ਹਵਾਨਾ ਕੱਟ ਵਾਲਾ, ਸੋਹਣਾ ਫੇਸ ਇਹਦਾ ਤੁਸੀਂ।
ਇਹ ਤਾਂ ਬਾਈ ਕਰਮ ਵਾਲੀਆਂ ਜਦੋਂ ਦੁੱਧ ਤੇ ਆ ਗਈਆਂ ਪੰਦਰਾਂ ਪੰਦਰਾਂ ਦਿਨਾਂ ਨੂੰ, ਜਿਹੜੇ ਲੇਵੇ ਦੇ ਡਿਜ਼ਾਈਨ ਹੋਣਗੇ ਵੱਛੀਆਂ ਦੇ ਬਾ ਕਮਾਲ ਹੋਣਗੇ ਬਾਈ।
ਹੂੰ, ਜਸਕਰਨ ਘੁਮਾਈ ਇੱਥੋਂ ਬਾਈ, ਮੂੰਹ ਸੋਹਣਾ ਕਰੂਗੀ ਇੱਧਰ ਨੂੰ। ਸੋ ਦੋਸਤੋ, ਤੁਹਾਨੂੰ ਇਸ ਸਾਈਡ ਤੋਂ ਦਿਖਾਊਂਗਾ ਇਹਦਾ ਫੇਸ, ਦੇਖੋ ਲਿਆ।
ਇੱਕ ਮਿੰਟ ਮਾੜਾ ਗੁਹਾ।
ਸੋ ਇਹ ਵੈੜ ਦੋਸਤੋ ਫੋਰ ਸੇਲ, ਇਹ ਵੀ ਪਹਿਲਾ ਸੂਆ ਹੈ। ਚੰਗੇ ਬੌਲੇ ਤੋਂ ਇਹਦੀ ਸ਼ੁਰੂਆਤ ਆ ਦੋਸਤੋ। ਜਿਹੜਾ ਮਰਜ਼ੀ ਭਰਾ ਵੀਹ ਕਿਲੋ ਤੋਂ ਬਾਹਰ ਇਸ ਟਾਈਮ ਬੌਲਾ ਚੁੱਕ ਕੇ ਲਿਜਾ ਸਕਦਾ।
ਬਾਕੀ ਜਗਜੀਤ ਬਾਈ ਸਿੱਧੀ ਸੁੱਧੀ ਬਹੁਤ ਆ ਵੱਛੀ, ਅੰਗ ਉਂਗ ਬਹੁਤ ਜ਼ਿਆਦਾ ਚੰਗੇ ਆ, ਐ ਸਾਰਾ ਕੋਈ ਵੀ ਚੈੱਕ ਕਰ ਲੈ ਵੀਰ।
ਹੂੰ, ਠੀਕ ਹੈ ਬਾਈ। ਸੋ ਇਹ ਦੂਜੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ ਇਹਦੀ ਵੱਛੀ, ਫੇਰ ਤੁਹਾਨੂੰ ਇੱਕ ਵਾਰ ਦਿਖਾ ਦਿਆਂ, ਕਿਉਂਕਿ ਦੋਵਾਂ ਸਾਲਾਂ ਦੇ ਵਿੱਚ ਦੋ ਨਗ ਹੋ ਜਾਣੇ ਆ ਜਿਹੜਾ ਵੀਰ ਖਰੀਦੂਗਾ।
ਜਮਾ ਕੱਚਾ ਨਾੜੂ ਆ ਬਾਈ, ਜਮਾ ਕੱਚੇ ਬੱਚੇ ਹੈਗੇ, ਜਮਾ ਬੌਲੀ ਚ ਵੱਛੀਆਂ ਤਾਜ਼ੀਆਂ ਬਾਈ ਜਮਾ।
ਹੂੰ, ਅੱਛਾ ਜਸਕਰਨ, ਇੱਕ ਲਾਸਟ ਉੱਤੇ ਵੈੜ ਦਿਖਾਉਣੀ ਹੈ ਬਾਈ। ਕਿੰਨਵਾਂ ਸੂਆ ਇਹ?
ਬਾਈ ਇਹ ਜਮਾ ਖੀਰੀ ਵੱਛੀ ਆ, ਛੋਟੀ ਉਮਰ ਦੀ ਕੋਈ, ਇਹ ਵੀ ਪਰਸੋਂ ਦੀ ਸੂਈ ਵੀ ਆ ਬਾਈ।
ਹੂੰ ਹੂੰ
ਇਹ ਵੱਛੀ ਜੇ ਕੋਈ ਥੋੜੇ ਰੇਟ ਲਾਉਣਾ ਚਾਹੁੰਦਾ ਵੀਰ, ਉਹੋ ਜਿਹੇ ਹਿਸਾਬ ਕਿਤਾਬ ਵਾਲੀ ਆ, ਚੌਦਾਂ ਪੰਦਰਾਂ ਕਿਲੋ ਦੁੱਧ ਦੇਣ ਵਾਲੀ।
ਹਾਂ, ਠੀਕ ਹੈ।
ਇਹ ਜਗਜੀਤ ਆਪਾਂ ਪਚਵੰਜਾ ਹਜ਼ਾਰ ਦੀ ਜੈਸ ਨੂੰ ਦੇ ਦਾਂਗੇ ਬਾਈ।
ਤੁਰ ਗਏ ਨੂੰ ਬੱਚਾ ਕੀ?
ਹਾਂ, ਥਣ ਦੀ ਜੇਰ ਜੱਪੇ ਦੀ ਆਪਣੀ ਫੁੱਲ ਗਾਰੰਟੀ ਆ।
ਠੀਕ ਹੈ।
ਹਾਂ ਬਾਈ, ਕੋਈ ਕਿਸੇ ਨੇ ਘੱਟ ਪੈਸੇ ਲਾਉਣੇ ਹੁੰਦੇ ਆ ਦੁੱਧ ਚੋਣ ਨੂੰ ਘਰ, ਉਹਨਾਂ ਲਈ ਵਧੀਆ ਹੈਗੀ, ਦਸ ਗਿਆਰਾਂ ਕਿਲੋ ਬੌਲੀ ਹੈਗੀ ਆ ਥੱਲੇ, ਵੱਛਾ ਇਹਦੇ ਮਗਰ।
ਹੂੰ ਹੂੰ ਬੱਚਾ ਬੱਚਾ ਹੈਗਾ। ਸੋ ਦੋਸਤੋ, ਇਹ ਗਾਂ ਜਿਹਨੂੰ ਪਸੰਦ ਆਵੇ, ਤਾਂ ਤੁਸੀਂ ਇੱਥੇ ਇਹਨੂੰ ਖੜੀ ਨੂੰ ਹੁਣ ਦੇਖ ਲਓ, ਬਾਕੀ ਆ ਕੇ ਤੁਸੀਂ ਤਸੱਲੀ ਕਰ ਲਿਓ। ਥੋੜਾ ਜਦੋਂ ਤੋਰਦੇ ਆ ਤਾਂ ਇਹ ਛੋਲਾ ਤੁਰਦੀ ਹੈ। ਸੋ ਇਹ ਤਿੰਨ ਗਾਵਾਂ ਅੱਜ ਦੀ ਵੀਡੀਓ 'ਚ ਵਿਕਰੀ ਵਾਲੀਆਂ ਸੀ। ਮੇਨ ਤੁਹਾਨੂੰ ਦੋ ਇਧਰੋਂ ਵਹਿੜਾਂ ਦਿਖਾਈਆਂ ਦੋਸਤੋ, ਜਿਹਨੇ ਚੰਗੀ ਪੇਮੈਂਟ ਇਨਵੈਸਟ ਕਰਨੀ ਹੈ। ਸੋਹਣੇ ਪਸ਼ੂ ਹੈ, ਤਸੱਲੀ ਆ ਕੇ ਫੁੱਲ ਕਰ ਲਿਓ ਤੁਸੀਂ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਇਸ ਨੰਬਰ ਤੇ ਕਾਲ ਕਰਨੀ ਹੈ। ਜਿੱਦਾਂ ਦੀ ਗਾਂ ਜੱਚਦੀ ਹੈ ਤੁਹਾਨੂੰ, ਉਹ ਤੁਸੀਂ ਤਸੱਲੀ ਕਰ ਲੈਣੀ ਹੈ। ਤੇ ਇੱਥੇ ਹਮੇਸ਼ਾ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ, ਜਿਵੇਂ ਅੱਜ ਤੁਸੀਂ ਇਹ ਤਿੰਨ ਕੁ ਨਗ ਦੇਖ ਰਹੇ ਹੋ, ਜਿਹਦੇ ਚੋਂ ਮੇਨ ਮੈਂ ਦੋਵਾਂ ਦੀ ਵੀਡੀਓ ਬਣਾਉਣੀ ਸੀ, ਉਹ ਦਿਖਾਤੀ ਹੈ ਤੁਹਾਨੂੰ। ਇਸ ਤਰ੍ਹਾਂ ਦੀਆਂ ਵਹਿੜਾਂ ਖਰੀਦਣ ਵਾਸਤੇ ਹੋਰ ਵੀ ਇੱਥੇ ਪਹੁੰਚਦੀਆਂ ਰਹਿੰਦੀਆਂ ਤੇ ਤੁਸੀਂ ਕੰਟੈਕਟ ਬਾਈ ਨਾਲ ਕਰ ਸਕਦੇ ਹੋ। ਧੰਨਵਾਦ।